ਅੱਜ ਦੀ ਮੀਟਿੰਗ ਜਿਹੜੀ ਆ ਬੀਐਮ ਪੱਟੀ ਮਿਨਿਸਟਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਸਾਹਿਬਾਨ ਤੇ ਲੀਡਰਾਂ ਦੀ ਨਾਲ ਮਿਲ ਕੇ ਇਹ ਮੇਰੀ ਗਵਾਹੀ ਦੇ ਵਿੱਚ ਹੋਈ ਹੈ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ 6 ਮਹੀਨਿਆਂ ਤੋਂ ਅਸੀਂ ਮਸੀਹ ਚੌਂਕ ਦੀ ਜਿਹੜੀ ਮੰਗਿਆ ਡੀਸੀ ਸਾਹਿਬ ਦੇ ਸਾਹਮਣੇ ਰੱਖੀ ਸੀ ਸੋ ਅਸੀਂ ਦੱਸਣਾ ਚਾੁੰਦੇ ਆ ਕਿ 13 ਤਰੀਕ ਨੂੰ ਅਸੀਂ ਆਪਣਾ ਵੱਡੇ ਲੈਵਲ ਤੇ ਸਾਰੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ ਸਾਰੇ ਜਿੰਨੀਆਂ ਵੀ ਸਾਡੀਆਂ ਨਿਗੀਆਂ ਸੰਸਥਾਵਾਂ ਨਿਗੀਆਂ ਮਸੀਹ ਮੇਨ ਲਾਈਨ ਚਰਚ ਨਿਗੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਵੱਡੇ ਲੈਵਲ ਤੇ ਜਿਹੜਾ ਅਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਆ ਔਰ ਇਹ ਧਰਨਾ ਜਿਹੜਾ ਵਾ ਅਣਮਿੱਥੇ ਸਮੇਂ ਤੱਕ ਹੋਏਗਾ ਜਿੰਨੀ ਦੇਰ ਤੱਕ ਸਾਡਾ ਜਿਹੜਾ ਇਹ ਮਸਲਾ ਹੱਲ ਨਹੀਂ ਹੋ ਜਾਂਦਾ ਅਸੀਂ ਇਸ ਮਸਲੇ ਨੂੰ ਹੱਲ ਕਰਾ ਕੇ ਹੀ ਰਾਵਾਂਗੇ ਔਰ ਮਸੀਹ ਚੌਂਕ ਦੀ ਡਿਮਾਂਡ ਜਿਹੜੀ ਆ ਅੱਜ ਤੋਂ ਨਹੀਂ ਸਾਡੇ ਬਹੁਤ ਸਾਰੇ ਬਜ਼ੁਰਗ ਜਿਹੜੇ ਆਗੇ ਧਰਤੀ ਛੱਡ ਕੇ ਵੀ ਚਲੇ ਗਏ ਉਹਨਾਂ ਦੀ ਵੀ ਡਿਮਾਂਡ ਜਿਹੜੀ ਆ ਰਹੀ ਆ ਕਿ ਸਾਨੂੰ ਇੱਕ ਨਾ ਇੱਕ ਜਿਹੜਾ ਨਿਸ਼ਾਨ ਜਿਹੜਾ ਜ਼ਿਲ੍ਹੇ ਦੇ ਵਿੱਚ ਦਿੱਤਾ ਜਾਵੇ ਕਿਉਂਕਿ ਇਹ ਜਿਹੜਾ ਜ਼ਿਲ੍ਹਾ ਗਰਦਾਸਪੁਰ ਹੈ ਇਹ ਇਸਾਈਆਂ ਦਾ ਜਿਹੜਾ ਮੇਨ ਗੜ ਮੰਨਿਆ ਜਾਂਦਾ ਰਾਜਧਾਨੀ ਵੀ ਇਹਨੂੰ ਮੰਨਿਆ ਜਾਂਦਾ ਇਸਾਈਆਂ ਦੀ ਸੋ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਚੌਂਕ ਜਿਹੜਾ ਲੈ ਕੇ ਰਵਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਜੋ ਵੀ ਸਾਡਾ ਪਿਛਲੇ ਟਾਈਮ ਦੇ ਵਿੱਚ ਸੰਯੋਗ ਦਿੱਤਾ ਵਾ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਆ ਜੋ ਵੀ ਉਹਨਾਂ ਨੇ ਸਾਰੇ ਦੇ ਸਾਰਾ ਮੈਂ ਉਹਦਣ ਵੀ ਤੁਹਾਨੂੰ ਦਿਖਾਵਾਂਗਾ ਔਰ ਇੱਕ ਇੱਕ ਡਾਕੂਮੈਂਟ ਸਾਡੇ ਕੋਲ ਆ ਜਿਹੜਾ ਸ਼ਾਸਨ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤਾ ਗਿਆ ਵਾ ਉਹਦੀ ਮੰਤੀ ਵੀ ਜੜੀ ਆ ਚੌਂਕ ਦੀ ਜੜੀ ਆ ਜੀਨਵਾਲ ਬੱਬਰੀ ਜਿਹੜਾ ਪੁਲਿਸ ਨਾਲ ਆਉਦੀ ਚੌਂਕ ਦੀ ਮੰਤੀ ਵੀ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਦੇ ਆਦੇਸ਼ਾਂ ਅਨਸਾਰ ਹੋਈ ਹੈਗੀ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਚੌਂਕ ਜਿਹੜਾ ਸਾਰੀ ਸਾਡੀ ਕਮਿਊਨਿਟੀ ਜਿਹੜੀ ਆ ਸਿਲੈਕਟ ਕੀਤਾ ਤੇ ਅਸੀਂ ਉੱਥੇ ਜਿਹੜਾ ਧਰਨਾ ਦੇਣ ਜਾ ਰਹੇ ਆ ਤੇ ਉਸ ਚੌਂਕ ਦੇ ਉੱਤੇ ਅਸੀਂ ਆਪਣਾ ਕ੍ਰੋਸ ਦਾ ਇਨਸਾਨ ਗੱਡ ਕੇ ਰਾਵਾਂਗੇ ਸਭ ਤੋਂ ਪਹਿਲਾਂ ਰਾਜਨਜੀਤ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਮੀਡੀਆ ਉਹ ਤਾਕਤ ਏ ਜਿਹੜੀ ਆਮ ਬੰਦੇ ਨੂੰ ਖਾਸ ਬਣਾ ਦਿੰਦੀ ਆ ਔਰ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਬੀਐਮ ਮਿਨਿਸਟਰੀ ਚਰਚ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਔਰ ਜਿਹਦੇ ਮੀਟਿੰਗ ਦੇ ਗਵਾਹੀ ਕਰ ਰਹੇ ਸਾਡੇ ਐਸ ਐਮ ਰੰਦਾਵਾ ਜੀ ਸਟੀਫਨ ਜੀ ਬ੍ਰਦਰ ਰਮਨ ਜੀ ਔਰ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਕਾਫੀ ਮਹੀਨਿਆਂ ਤੋਂ ਲਗਭਗ 6 ਮਹੀਨਿਆਂ ਤੋਂ ਜਿਹੜਾ ਵਾ 크ਰਿਸਚਨ ਚੌਂਕ ਮਸੀਹ ਚੌਂਕ ਜਿਹੜਾ ਗੁਰਦਾਸਪੁਰ ਦੇ ਵਿੱਚ ਉਹਦਾ ਜਿਹੜਾ ਉਹ ਮੁੱਦਾ ਚੱਲ ਰਿਹਾ ਵਾ ਪਰ ਇਸਾਈ ਭਾਈਚਾਰੇ ਵੱਲੋਂ ਬਹੁਤ ਸਾਰੀਆਂ ਸਾਡੀਆਂ ਪਾਸਟਰ ਐਸੋਸੀਏਸ਼ਨਾਂ ਜਥੇਬੰਦੀਆਂ ਵੱਲੋਂ ਜਿਹੜੇ ਉਹ ਮੰਗ ਪੱਤਰ ਦਿੱਤੇ ਗਏ ਔਰ ਕਾਫੀ ਸਮਾਂ ਬੀਤਣ ਦੇ ਬਾਅਦ ਮੰਗ ਪੱਤਰ ਦੇਣ ਤੋਂ ਬਾਅਦ ਵੀ ਇਹ ਵੀ ਅੱਜ ਸਾਨੂੰ ਮਿਲਿਆ ਕਿ ਮੀਟਿੰਗ ਦੇ ਵਿੱਚ ਕਿ ਉਸ ਜਿਸ ਚੌਂਕ ਦੀ ਗੱਲ ਕਰ ਰਹੇ ਉਹ ਚੌਂਕ ਦੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਮੰਤੀ ਵੀ ਕੀਤੀ ਗਈ ਅੱਜ तमाम ਧਾਰਮਿਕ ਆਗੂਆਂ ਦੀ ਗਵਾਹੀ ਦੇ ਵਿੱਚ ਜਥੇਬੰਦੀਆਂ ਦੀ ਆਗੂ ਦੀ ਗਵਾਹੀ ਦੇ ਵਿੱਚ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਥ ਭਰਾ ਨੇ ਉਹਨਾਂ ਦੀ ਗਵਾਹੀ ਦੇ ਵਿੱਚ ਅੱਜ ਮਤਾ ਪਾਸ ਹੋਇਆ ਕਿ ਜਿਸ ਤਰ੍ਹਾਂ ਕਿ 13 ਤਰੀਕ ਐਸੇ 13 ਤਰੀਕ ਨੂੰ ਦਿਨ ਸੋਮਵਾਰ ਨੂੰ ਜਿਹੜਾ ਵਾ ਬੱਬਰੀ ਜਿਹੜਾ ਚੌਕ ਆ ਉਹਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਕਿਉਂਕਿ ਸਾਡਾ ਰਾਈਟ ਅਧਿਕਾਰ ਏ ਔਰ ਜਿਹੜਾ ਧਰਨਾ ਪ੍ਰਦਰਸ਼ਨ ਹੋਵੇਗਾ ਉਹ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ ਪਹੁੰਚਣ ਵਾਲੇ ਸਾਰੇ ਯੂਥ ਭਰਾਵਾਂ ਨੂੰ ਬੇਨਤੀ ਆ ਕਿ ਜਿਸ ਦਿਨ ਪਹਿਲੇ ਦਿਨ ਇਹ ਚੀਜ਼ ਦੀ ਸ਼ੁਰੂਆਤ ਹੋਈ ਸੀ ਤੇ ਯੂਥ ਭਰਾਵਾਂ ਨੇ ਆਪਣਾ ਇੱਕ ਜਿਹੜਾ ਦਰਦ ਸੀ ਆਪਣੇ ਧਰਮ ਪ੍ਰਤੀ ਆਪਣੇ ਕੌਮ ਪ੍ਰਤੀ ਕਿਉਂਕਿ ਗੁਰਦਾਸਪੁਰ ਦੇ ਵਿੱਚ ਸਾਰੇ ਧਰਮਾਂ ਦੇ ਚੌਂਕ ਨੇ ਔਰ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਕਿਉਂਕਿ ਈਸਾਈ ਭਾਈਚਾਰਾ ਮਸੀਹ ਭਾਈਚਾਰਾ ਹਰ ਧਰਮ ਨੂੰ ਨਾਲ ਲੈ ਕੇ ਚੱਲਦਾ ਤੇ ਸਾਰਿਆਂ ਦਾ ਸਤਿਕਾਰ ਕਰਦੇ ਆ ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ ਕ੍ਰਿਸਚੀਅਨ ਭਾਈਚਾਰਾ ਉਹ ਵੱਡੀ ਗਿਣਤੀ ਦੇ ਵਿੱਚ ਆ ਤੇ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਉਹ ਮਸੀਹ ਚੌਂਕ ਹੋਣਾ ਚਾਹੀਦਾ ਔਰ ਪਿਛਲੇ ਸਮੇਂ 'ਚ ਵੇਖਣ ਨੂੰ ਹੀ ਮਿਲਿਆ ਕਿ ਸਾਡੇ ਜਿਹੜੇ ਕੈਬਨਟ ਮੰਤਰੀ ਆ ਸੁਚਾ ਸਿੰਘ ਲਗਾ ਜੀ ਉਹਨਾਂ ਵੱਲੋਂ ਵੀ ਇੱਕ ਜਗ੍ਹਾ ਦੇ ਉੱਪਰ ਜਿਹੜਾ ਵਾ ਆਪਣੇ ਧਰਮ ਦਾ ਜਿਹੜਾ ਉਹ ਉੱਥੇ ਸਟੈਟੂ ਜਿਹੜਾ ਵਾ ਉਹ ਫਿੱਟ ਕੀਤਾ ਗਿਆ ਤੇ ਉਹਨਾਂ ਨੇ ਆਪਣਾ ਚੌਂਕ ਮੰਗ ਲਿਆ ਮੰਨ ਲਿਆ ਇਸੇ ਤਰ੍ਹਾਂ ਸਾਡੇ ਅਸੀਂ ਚਾਹੁੰਨੇ ਕਿ ਸਾਡੇ ਮਸੀਹ ਸਮਾਜ ਨੂੰ ਵੀ ਜਿਹੜਾ ਇੱਕ ਚੌਂਕ ਦਿੱਤਾ ਜਾਵੇ ਤੇ ਅਸੀਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਯੂਥ ਭਰਾਵਾਂ ਨੂੰ ਕ੍ਰਿਸਚਨ ਭਰਾਵਾਂ ਨੂੰ ਪਾਸਟਰ ਸਹਿਬਾਨਾਂ ਨੂੰ ਲੀਡਰ ਸਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ 13 ਤਰੀਕ ਦਿਨ ਸੋਮਵਾਰ ਨੂੰ ਠੀਕ 10 ਵਜੇ ਅਸੀਂ ਬੱਬਰੀ ਚੌਂਕ ਦੇ ਵਿੱਚ ਪਹੁੰਚਣਾ ਵਾ ਤੇ ਉਹ ਜਗ੍ਹਾ ਦੇ ਵਿੱਚ ਜਿਹੜਾ ਆਪਣਾ ਰਾਈਟ ਅਧਿਕਾਰ ਏ ਜਿਹੜੀ ਸਾਡੀ ਲੰਮੇ ਚਿਰ ਤੋਂ ਮਸੀਹ ਕੌਮ ਦੀ ਜਿਹੜੀ ਮਸੀਹ ਜਿਹੜੀ ਆ ਚੌਂਕ ਆ ਉਹਦੀ ਮੰਗ ਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਇਸਾਈ ਭਾਈਚਾਰਾ ਉਹ ਤਾਕਤ ਏ ਉਹ ਸ਼ਕਤੀ ਐ ਜਿਹੜੀ ਹਰ ਪੰਜਾ ਸਾਲਾਂ ਬਾਅਦ ਵੋਟਾਂ ਪਾ ਕੇ ਸਰਕਾਰਾਂ ਬਣਦੀਆਂ ਨੇ ਪਰ ਸਰਕਾਰਾਂ ਬਣ ਤੋਂ ਬਾਅਦ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ ਤੇ ਮੈਂ ਤੇ ਇਹ ਸਮਝਦਾ ਕਿ ਇਰ ਤੋਂ ਵੱਡਾ ਹੋਰ ਕੇਰਾ ਵਿਧ ਕਰਾਏ ਵੇਖੋ ਗੁਰਦਾਸਪੁਰ ਦੇ ਵਿੱਚ ਹਰ ਧਰਮ ਦੇ ਚੌਂਕ ਨੇ ਤੇ ਜਿਹੜਾ ਐਸਾਈ ਭਾਈਚਾਰਾ ਵੱਡੇ ਚਿਰ ਤੋਂ ਵੱਡੇ ਮਤਲਬ ਚਿਰ ਤੋਂ ਵੋਟਾਂ ਪਾ ਕੇ ਸਰਕਾਰਾਂ ਬਣਾਉਂਦਾ ਤੇ ਉਹਦਾ ਹੱਕ ਬਣਦਾ ਉਹਨੂੰ ਚੌਂਕ ਦਿੱਤਾ ਜਾਵੇ ਅਸੀਂ ਕਹਿੰਦੇ ਜੁਪੀ ਬਿਹਾਰ ਚੋਂ ਆਏ ਆ ਐਸਾਈ ਪੰਜਾਬ ਦੇ ਵਿੱਚ ਜੇ ਰਸਣ ਦੇ ਆਪਾਂ ਜੁਪੀ ਬਿਹਾਰ ਚੋਂ ਥੋੜਾ ਆਏ ਆ ਅਸੀਂ ਤਾਂ ਪੰਜਾਬ ਦੇ ਆ ਪੰਜਾਬ ਦੇ ਵਿੱਚ ਵੋਟ ਵੋਟਾਂ ਪਾ ਕੇ ਐਮਪੀ ਐਮਐਲਏ ਬਣਾਉਂਦੇ ਆ ਤੇ ਜੇ ਅੱਜ ਵੀ ਸਾਨੂੰ ਜਿਹੜਾ ਹੱਕ ਨਾ ਦਿੱਤਾ ਜਾਵੇ ਤੇ ਮੈਂ ਕਹਿੰਦਾ ਮਾਰੀ ਗੱਲ ਆ ਪਰ ਮੇਰੀ ਬੇਨਤੀ ਹੈ ਕਿ ਸਾਡੇ ਜਿੰਨੇ ਵੀ ਆਖਿਆ ਉਹ ਧਰਨਾ ਪ੍ਰਦਰਸ਼ਨ ਕਰਕੇ ਸੰਘਰਸ਼ ਲੈ ਕੇ ਫੇਰੀ ਸਾਨੂੰ ਮਿਲਦੇ ਓਦਾਂ ਨਹੀਂ ਮਿਲਦੇ ਮੰਗ ਪੱਤਰ ਇੱਕ ਨਹੀਂ ਮੰਗ ਪੱਤਰ ਤੇ ਘੱਟੋ ਘੱਟ ਜਿਵੇਂ ਮੇਰੇ ਹਸਾਬ ਨਾਲ ਜਥੇਬੰਦੀਆਂ ਨੇ ਮੰਗ ਪੱਤਰ ਦਿੱਤੇ ਸਾਡੀਆਂ ਸਾਡੇ ਸਤਕਾਰ ਦੇ ਜੋਗ ਸਾਡੇ ਧਾਰਮਿਕ ਆਗੂ ਨੇ ਇਹਨਾਂ ਵੱਲੋਂ ਮੰਗ ਪੱਤਰ ਦਿੱਤੇਗੇ ਬਹੁਤ ਮੰਗ ਪੱਤਰ ਦਿੱਤੇਗੇ ਪਰ ਹੁਣ ਕਿੰਨਾ ਚਿਰ ਮੰਗ ਪੱਤਰ ਦਿੰਦੇ ਰਵਾਂਗੇ 6-7 ਮਹੀਨੇ ਤਾਂ ਹੋ ਗਏ ਮੰਗ ਪੱਤਰ ਦਿੰਦਿਆਂ ਨੂੰ ਤੇ ਅਸੀਂ ਮੰਗ ਪੱਤਰਾਂ ਤਾਂ ਕਰੀ ਸਹਿਮਤ ਆ ਮੈਨੂੰ ਨਹੀਂ ਲੱਗਦਾ ਕਿ ਉਹ ਮੰਗ ਪੱਤਰ ਸਾਡੇ ਕਿਤੇ ਪਹੁੰਚੇ ਹੋਣਗੇ ਚਾਹੇ ਰੱਖੇ ਹੋਣਗੇ ਉਹ ਲਫਾਵੇ ਜੀ ਕਿਤੇ ਰੁਲਦੇ ਹੋਣਗੇ ਇਸ ਕਰਕੇ ਜੇਰਾ ਸਾਡਾ ਹੱਕਿਆ ਸਾਨੂੰ ਦਿੱਤਾ ਜਾਵੇ ਤੇ ਅਸੀਂ 13 ਤਰੀਕ ਨੂੰ ਹੋਮਾ ਮਾ ਕੇ ਪੂਰੇ ਮਸੀਹ ਭਾਈਚਾਰਾ ਆਪਣੇ ਪਾਸਬਾਨਾਂ ਦੇ ਸਹਿਯੋਗ ਦੇ ਨਾਲ ਮੇਨ ਲਾਈਨ ਚਰਚਾਂ ਦੇ ਸਹਿਯੋਗ ਦੇ ਨਾਲ ਯੂਥ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੇ ਸਾਡੇ ਭਰਾ ਗਵਾਹੀ ਕਰ ਰਹੇ ਨੇ ਐਸ ਐਮਰ ਦਾਵਾ ਜੀ ਅਮਨ ਜੀ ਤੇ ਆਪਣੇ ਸਟੀਫਨ ਜੀ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦਾ ਸਹਿਯੋਗ ਬਣ ਕੇ ਆ ਰਹੇ ਗਵਾਹੀ ਸਾਡੇ ਭਰਾ ਕਰ ਰਹੇ ਨੇ ਧਰਨਾ ਅਨਮਿੱਥਾ ਸਮਾਂ ਯਾਨੀ ਸਾਡਾ ਤੇ ਇਹੀ ਆ ਅਸੀਂ ਤਾਂ ਭਰਾਵਾਂ ਨੂੰ ਇਹੀ ਬੇਨਤੀ ਕੀਤੀ ਆ ਕਿ ਜਿਹੜੀ ਕ੍ਰੋਸ ਵੇਖੋ ਉਥੇ ਚੁੱਕ ਕੇ ਖੜੀ ਆ ਪਹਿਲੇ ਨੰਬਰ ਤੇ ਜਦੋਂ ਉਹ ਗੱਡੀ ਗਈ ਠੀਕ ਆ ਆਪਾਂ ਮੰਨਦੇ ਸਾਨੂੰ ਉਹਦੇ ਤੇ ਪੂਰਾ ਨਹੀਂ ਪਤਾ ਵੇਖੋ ਕ੍ਰੋਸ ਉਥੋਂ ਚੁੱਕ ਕੇ ਖੜੀ ਗਈ ਆ ਸਾਡੇ ਸਾਹ ਹੋਂ ਤਾਂ ਕ੍ਰੋਸ ਦੀ ਬੇਅਦਵੀ ਹੋਈ ਆ ਕ੍ਰੋਸ ਉਥੋਂ ਖੜੀ ਗਈ ਆ ਤੇ ਅਸੀਂ ਉਸੇ ਦਿਨ 13 ਤਰੀਕ ਨੂੰ ਇਹ ਵੀ ਦੱਸਣਾ ਚਾਹੁੰਦੇ ਕਿ 13 ਤਰੀਕ ਨੂੰ ਉਹੀ ਕ੍ਰੋਸ ਅਸੀਂ ਲੈ ਕੇ ਬੱਬਰੀ ਚੌਂਕ 'ਚ ਪਹੁੰਚਾਂਗੇ ਕਿਉਂਕਿ ਉਹਦੀ ਤਾਂ ਆਲਰੇਡੀ ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਗਈ ਆ ਤੇ ਜੇ ਮੰਨ ਲਓ ਕੋਈ ਗੱਲ ਨਹੀਂ ਹੀ ਚੌਂਕ ਨਹੀਂ ਉਹਨਾਂ ਨੇ ਤਾਂ ਫਿਰ ਪ੍ਰਸ਼ਾਸਨ ਨੇ ਬੇ ਤੇ ਜੇ ਮੰਤੀ ਹੋਈ ਆ ਤਾਂ ਫਿਰ ਆਪਾਂ ਕ੍ਰੋਸ ਵੀ ਉੱਥੇ ਗੱਡਾਂਗੇ ਵੇਖੋ ਇਹ ਵੀ ਇੱਕ ਸਵਾਲ ਆ ਕਿ ਜੇ ਨਹੀਂ ਸਾਨੂੰ ਦੇਣਾ ਨਹੀਂ ਕੋਈ ਇਦਾਂ ਦੀ ਗੱਲ ਫਿਰ ਮੰਤੀ ਕੋ ਚੌਂਕ ਦੀ ਕੀਤੀ ਆ ਤੇ ਜਦੋਂ ਚੌਂਕ ਦੀ ਮੰਤੀ ਹੋ ਗਈ ਇਹਦਾ ਮਤਲਬ ਵੀ ਚੌਂਕ ਜਿਹੜਾ ਮੁਸੀਬ ਭਾਈਚਾਰੇ ਨੂੰ ਮਿਲ ਗਿਆ ਤੇ 13 ਤਰੀਕ ਨੂੰ ਅਸੀਂ ਕ੍ਰੋਸ ਲਿਆ ਕੇ ਉੱਥੇ ਜਿਹੜੀ ਉਹ ਗੱਡਾਂਗੇ